Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib ji ਦੇ ਅੰਗ ਤਿੰਨ ਸੌ ਅਠਾਈ ਤੋਂ ਲੈ ਕੇ ਤਿੰਨ ਸੌ ਤੀਹ ਤੱਕ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਜੀ। ਭਗਤ ਕਬੀਰ ਜੀ ਦੀ ਬਾਣੀ ਚੱਲ ਰਹੀ ਹੈ ਜੀ ਰਾਗ ਗੌੜੀ ਵਿੱਚ। ਵਾਹਿਗੁਰੂ ਜੀ। ਗੌੜੀ ਕਬੀਰ ਜੀ। ਜੋ ਜਨ ਲੇਹ ਖਸਮ ਕਾ ਨਾਉ, ਤਿਨ ਕੈ ਸਦ ਬਲਿਹਾਰੇ ਜਾਓ। ਸੋ ਨਿਰਮਲ ਨਿਰਮਲ ਹਰ ਗੁਣ ਗਾਵੈ, ਸੋ ਭਾਈ ਮੇਰੇ ਮਨ ਭਾਵੈ। ਰਹਾਉ। ਹਾਂਜੀ ਸੰਗਤ ਜੀ, ਕਬੀਰ ਜੀ ਕਹਿੰਦੇ ਨੇ ਜੋ ਜੀਵ, ਜੋ ਸੇਵਕ ਕਹਿੰਦੇ ਉਸ ਪਰਮਾਤਮਾ ਦਾ ਨਾਮ ਜਪਦਾ ਹੈ, ਕਹਿੰਦੇ ਮੈਂ ਉਹਨਾਂ ਤੋਂ ਸਦਾ ਹੀ ਬਲਿਹਾਰੇ ਜਾਂਦਾ ਹਾਂ। ਕਹਿੰਦੇ ਕਿਉਂਕਿ ਉਹ ਉਸ ਪਵਿੱਤਰ ਪਰਮਾਤਮਾ ਦੇ ਗੁਣ ਗਾਉਂਦੇ ਨੇ, ਫਿਰ ਉਹ ਆਪ ਵੀ ਪਵਿੱਤਰ ਹੋ ਜਾਂਦੇ ਨੇ ਅਤੇ ਉਹ ਮੇਰੇ ਮਨ ਨੂੰ ਬੜੇ ਹੀ ਚੰਗੇ ਲੱਗਦੇ ਨੇ। ਕਹਿੰਦੇ ਜਿਹ ਘਟ ਰਾਮ ਰਿਹਾ ਭਰਪੂਰ, ਤਿਨ ਕੀ ਪਗ ਪੰਕਜ ਹਮ ਧੂਰ। ਕਹਿੰਦੇ ਜਿਨ੍ਹਾਂ ਦੇ ਹਿਰਦੇ ਵਿੱਚ ਪਰਮਾਤਮਾ ਪ੍ਰਗਟ ਹੋ ਗਿਆ, ਕਹਿੰਦੇ ਉਹਨਾਂ ਦੇ ਚਰਨਾਂ ਦੀ ਧੂੜ ਅਸੀਂ ਲੋਚਦੇ ਹਾਂ। ਕਹਿੰਦੇ ਜਾਤ ਜੁਲਾਹਾ ਮਤ ਕਾ ਤੀਰ, ਸਹਿਜ ਸਹਿਜ ਗੁਣ ਰਮੈ ਕਬੀਰ। ਕਹਿੰਦੇ ਕਬੀਰ ਚਾਹੇ ਜਾਤ ਦਾ ਜੁਲਾਹਾ ਹੈਗਾ, ਪਰ ਕਹਿੰਦੇ ਮਨ, ਕਹਿੰਦੇ ਮੱਤ ਬੜੀ ਧੀਰਜ ਵਾਲੀ ਹੈ। ਕਹਿੰਦੇ ਬੜੀ ਸਹਿਜਤਾ ਦੇ ਵਿੱਚ ਰਹਿ ਕੇ ਪਰਮਾਤਮਾ ਦੇ ਕਬੀਰ ਗੁਣ ਗਾਉਂਦਾ ਹੈ। ਗੌੜੀ ਕਬੀਰ ਜੀ। ਗਗਨ ਰਸਾਲ ਚੁਐ ਮੇਰੀ ਪਾਠੀ, ਸੰਚ ਮਹਾ ਰਸ ਤਨ ਪਿਆ ਕਾਠੀ। ਊਆ ਕਉ ਕਹੀਏ ਸਹਿਜ ਮਤਵਾਰਾ, ਪੀਵਤ ਰਾਮ ਰਸ ਗਿਆਨ ਵਿਚਾਰਾ। ਰਹਾਉ। ਕਹਿੰਦੇ ਮੇਰੇ ਦਸਵੇਂ ਦੁਆਰ ਦੇ ਵਿੱਚ ਅੰਮ੍ਰਿਤ ਰਸ ਕਹਿੰਦੇ ਚੋ ਰਿਹਾ ਹੈ। ਕਹਿੰਦੇ ਮੇਰਾ ਜਿਹੜਾ ਤਨ ਹੈਗਾ ਇਹਨੂੰ ਕਹਿੰਦੇ ਲੱਕੜ ਵਾਂਗ ਬਾਲ ਕੇ ਭੱਠੀ ਦੇ ਵਿੱਚ ਉੱਪਰ ਕਹਿੰਦੇ ਅੰਮ੍ਰਿਤ ਨਾਮ ਮਹਾਰਸ ਜਿਹੜਾ ਹੈਗਾ ਉਹ ਕਹਿੰਦੇ ਇਕੱਠਾ ਹੋ ਰਿਹਾ। ਕਹਿੰਦੇ ਉੱਥੇ ਬੜਾ ਕਹਿੰਦੇ ਵੀ ਸਹਿਜਤਾ ਦੇ ਵਿੱਚ ਅੰਮ੍ਰਿਤ ਰਸ ਕਹਿੰਦੇ ਚੋ ਰਿਹਾ। ਕਹਿੰਦੇ ਵੀ ਮੈਂ ਗਿਆਨ ਦੀ ਵਿਚਾਰ ਕਰਦਾ ਅਤੇ ਇਹ ਅੰਮ੍ਰਿਤ ਰਸ ਕਹਿੰਦੇ ਪੀ ਰਿਹਾ, ਪਰਮਾਤਮਾ ਦੇ ਨਾਮ ਦਾ ਰਸ। ਸਹਿਜ ਕਲਾਲਨ ਜੋ ਮਿਲ ਆਈ, ਆਨੰਦ ਮਾਤੇ ਅਨਦਿਨ ਜਾਈ। ਕਹਿੰਦੇ ਜਿਸ ਤਰ੍ਹਾਂ ਮੈਨੂੰ ਕੋਈ ਇਹ ਨਾਮ ਰਸ ਪਿਲਾਉਣ ਵਾਲਾ ਕੋਈ ਸਾਕੀ ਮਿਲ ਗਿਆ ਹੁੰਦਾ, ਕਹਿੰਦੇ ਮੈਂ ਦਿਨ ਰਾਤ ਕਹਿੰਦੇ ਇਹਨੂੰ ਪੀ ਕੇ ਆਨੰਦ ਮਾਣ ਰਿਹਾ। ਕਹਿੰਦੇ ਚੀਨਤ ਚੀਤ ਨਿਰੰਜਨ ਲਾਇਆ, ਕਹੋ ਕਬੀਰ ਤਉ ਅਨੁਭਉ ਪਾਇਆ। ਕਹਿੰਦੇ ਇਸ ਤਰ੍ਹਾਂ ਪਰਮਾਤਮਾ ਦਾ ਨਾਮ ਜਪ ਜਪ ਕੇ, ਪਰਮਾਤਮਾ ਨੂੰ ਯਾਦ ਕਰ ਕਰਕੇ ਮੇਰਾ ਚਿੱਤ ਪਰਮਾਤਮਾ 'ਚ ਲੱਗਿਆ ਰਹਿੰਦਾ। ਕਹਿੰਦੇ ਇਸ ਤਰ੍ਹਾਂ ਪਰਮਾਤਮਾ ਦਾ ਕਹਿੰਦੇ ਪ੍ਰਕਾਸ਼ ਰੂਪੀ ਚਾਨਣ ਕਬੀਰ ਨੇ ਪਾ ਲਿਆ। ਗਉੜੀ ਕਬੀਰ ਜੀ, ਮਨ ਕਾ ਸੁਭਾਉ ਮਨੈ ਵਿਆਪੀ, ਮਨਹਿ ਮਾਰ ਕਵਨ ਸਿੱਧ ਥਾਪੀ। ਕਹਿੰਦੇ ਜਿਹੜਾ ਮਨ ਦਾ ਸੁਭਾਅ ਹੁੰਦਾ ਸਾਡਾ ਅੰਦਰ, ਵੀ ਉਹਦੇ ਅਨੁਸਾਰ ਹੀ ਜੀਵਨ ਦੀ ਸਾਰੀ ਭੱਜ ਦੌੜ ਹੁੰਦੀ ਆ, ਵੀ ਅਸੀਂ ਸਾਰੇ ਜਿਹੜੇ ਕੰਮ ਨੇ ਅੰਦਰੋਂ ਸਾਨੂੰ ਮਨ ਪ੍ਰੇਰਦਾ, ਅਸੀਂ ਉਸ ਤਰ੍ਹਾਂ ਕੰਮ ਕਰਦੇ ਹਾਂ। ਫਿਰ ਕਹਿੰਦੇ ਵੀ ਮਨ ਨੂੰ ਜੇ ਕੋਈ ਬੰਦਾ ਕਹੇ ਵੀ ਮੇਰਾ ਮਨ ਬਿਲਕੁਲ ਹੀ ਮਰ ਗਿਆ, ਫਿਰ ਕਹਿੰਦੇ ਵੀ ਉਹ ਕਿਹੜੀ ਸਿੱਧੀ ਉਹਨੂੰ ਮਿਲ ਜਾਣੀ ਆ। ਕਹਿੰਦੇ ਵੀ ਮਨ ਦਾ ਮਾਰਨਾ ਇਹ ਆ ਕਿ ਮਨ ਸੰਸਾਰ ਵੱਲੋਂ ਮਰ ਜਾਏ ਤੇ ਨਿਰੰਕਾਰ ਵੱਲ ਲੱਗ ਜਾਏ, ਇਹ ਮਨ ਦਾ ਮਾਰਨਾ, ਇਹ ਨਹੀਂ ਕਿ ਮਨ ਮੂਲੋਂ ਹੀ ਮਰ ਜਾਏ। ਕਵਨ ਸੋ ਮੁਨਿ ਜੋ ਮਨ ਮਾਰੈ, ਮਨ ਕੋ ਮਾਰ ਕਹੋ ਕਿਸ ਤਾਰੈ। ਕਹਿੰਦੇ ਉਹ ਕਿਹੜਾ ਮੁਨੀ ਹੋ ਸਕਦਾ ਜਿਹੜਾ ਮਨ ਨੂੰ ਮਾਰ ਲੂਗਾ ਤੇ ਫਿਰ ਕਿਸੇ ਨੂੰ ਤਾਰੂਗਾ? ਕਿਉਂਕਿ ਮਨ ਤਾਂ ਚਾਹੀਦਾ, ਮਨ ਮਰਨਾ ਹੈ ਸੰਸਾਰ ਵੱਲੋਂ ਤੇ ਲੱਗਣਾ ਹੈ ਨਿਰੰਕਾਰ ਵੱਲੋਂ, ਇਹ ਮਨ ਦਾ ਮਾਰਨ ਹੈ। ਮਨ ਨੂੰ ਜਿਵੇਂ ਪਹਿਲਾਂ ਕਿਹਾ ਵੀ ਮੂਲੋਂ ਨਹੀਂ ਮਾਰ ਕੇ ਕੋਈ ਕੁਛ ਕਰ ਸਕਦਾ। ਰਹਾਉ। ਮਨ ਅੰਤਰ ਬੋਲੇ ਸਭ ਕੋਈ, ਮਨ ਮਾਰੇ ਬਿਨ ਭਗਤ ਨ ਹੋਈ। ਕਹਿੰਦੇ ਸਭ ਦੇ ਅੰਦਰ ਜਿਹੜਾ ਮਨ ਹੈ ਉਹੀ ਪ੍ਰੇਰਨਾ ਕਰਦਾ, ਪਰ ਮਨ ਨੂੰ ਮਾਰੇ ਤੋਂ ਬਿਨਾਂ ਭਗਤੀ ਨਹੀਂ ਹੋ ਸਕਦੀ। ਉਹ ਮਨ ਦਾ ਮਾਰਨਾ ਸੰਸਾਰ ਵੱਲੋਂ, ਵਿਕਾਰਾਂ ਵੱਲੋਂ। ਕਹੋ ਕਬੀਰ ਜੋ ਜਾਣੈ ਭੇਉ, ਮਨ ਮਧੂਸੂਦਨ ਤ੍ਰਿਭੁਵਨ ਦੇਉ। ਕਬੀਰ ਜੀ ਕਹਿੰਦੇ ਨੇ ਜੋ ਇਸ ਭੇਦ ਨੂੰ ਸਮਝ ਲੈਂਦਾ ਕਿ ਜਿਹੜਾ ਮਨ ਆ ਉਹ ਤਾਂ ਪਰਮਾਤਮਾ ਦਾ ਸਰੂਪ ਆ, ਉਹ ਪਰਮਾਤਮਾ ਜਿਹੜੇ ਕਹਿੰਦੇ ਵੀ ਤਿੰਨਾਂ ਭਵਨਾਂ ਦਾ ਦੇਵ ਆ, ਕਹਿੰਦੇ ਉਹਦਾ ਉਹ ਉਹਦੀ ਅੰਸ਼ ਆ ਇਹ ਮਨ ਕਹਿੰਦੇ, ਪਰ ਇਹ ਜਾਣਦਾ ਉਹ ਜਿਹਨੂੰ ਇਹ ਭੇਦ ਸਮਝ ਲੱਗ ਜਾਏ ਮਨ ਦਾ। ਗਉੜੀ ਕਬੀਰ ਜੀ, ਓਏ ਜੋ ਦੀਸੈ ਅੰਬਰ ਤਾਰੇ, ਕਿਨ ਉਹ ਚੀਤੈ ਚੀਤਨ ਹਾਰੇ। ਕਹੋ ਰੇ ਪੰਡਿਤ ਅੰਬਰ ਕਾ ਸਿਉ ਲਾਗਾ, ਬੂਝੈ ਬੂਝਨ ਹਾਰ ਸੁਭਾਗਾ। ਕਹਿੰਦੇ ਜਿਹੜੇ ਉਹ ਆਕਾਸ਼ ਤੇ ਤਾਰੇ ਦਿਸਦੇ ਨੇ, ਕਹਿੰਦੇ ਉਹ ਕਿਹੜੇ ਚਿੱਤਰਕਾਰ ਨੇ ਚਿੱਤਰੇ ਨੇ? ਫਿਰ ਪੰਡਿਤ ਨੂੰ ਕਹਿੰਦੇ ਨੇ ਵੀ ਹੇ ਪੰਡਿਤ, ਜਿਹੜਾ ਇਹ ਆਕਾਸ਼ ਖੜਾ ਇਹ ਕਿਹਦੇ ਸਹਾਰੇ ਖੜਾ? ਫਿਰ ਕਹਿੰਦੇ ਨੇ ਕੋਈ ਭਾਗਾਂ ਵਾਲਾ ਜਿਹੜਾ ਇਹ ਗੱਲਾਂ ਬੁੱਝਦਾ ਵੀ ਇਹ ਤਾਰੇ ਕਿਵੇਂ ਨੇ, ਕਿੱਥੋਂ ਆਉਂਦੇ ਨੇ, ਕਿਹਨੇ ਬਣਾਏ ਨੇ, ਆਕਾਸ਼ ਕਿਹਦੇ ਸਹਾਰੇ ਤੇ ਖੜਾ। ਸਭ ਕੁਛ ਪਰਮਾਤਮਾ ਦੇ ਸਹਾਰੇ ਤੇ ਆ। ਰਹਾਉ।
ਸੂਰਜ ਚੰਦ ਕਰੈ ਉਜਿਆਰਾ, ਸਭ ਮਹਿ ਪਸਰਿਆ ਬ੍ਰਹਮ ਪਸਾਰਾ। ਕਹਿੰਦੇ ਸੂਰਜ ਚੰਦ ਸਾਨੂੰ ਕਹਿੰਦੇ ਰੌਸ਼ਨੀ ਦਿੰਦੇ ਨੇ, ਇਹ ਸਾਰਿਆਂ ਵਿੱਚ ਉਹ ਪਰਮਾਤਮਾ ਹੀ ਪਸਰਿਆ ਹੋਇਆ। ਕਹੋ ਕਬੀਰ ਜਾਣੇਗਾ ਸੋਏ, ਹਿਰਦੈ ਰਾਮ ਮੁਖ ਰਾਮੈ ਹੋਏ। ਫਿਰ ਕਬੀਰ ਜੀ ਕਹਿੰਦੇ ਨੇ ਵੀ ਜਿਹੜੇ ਇਹ ਕੁਦਰਤ ਦੇ ਸਾਰੇ ਭੇਦ ਨੇ, ਇਹਨਾਂ ਨੂੰ ਕੌਣ ਜਾਣਦਾ? ਕਹਿੰਦੇ ਉਹੀ ਜਿਹਦੇ ਮੁਖ ਵਿੱਚ ਵੀ ਰਾਮ ਤੇ ਜਿਹਦੇ ਹਿਰਦੇ ਵਿੱਚ ਵੀ ਰਾਮ। ਜਿਹਦੇ ਮੁਖ ਵਿੱਚ ਰਾਮ ਆ, ਉਹਦੇ ਹਿਰਦੇ ਵਿੱਚ ਤਾਂ ਰਾਮ ਆ ਹੀ ਜਾਂਦਾ। ਫਿਰ ਮੁਖ ਵਿੱਚ ਰਾਮ ਦਾ ਹੋਣਾ, ਜੋ ਰਾਮ ਦਾ ਨਾਂ ਲੈਂਦਾ ਹਰ ਵਕਤ, ਰਾਮ ਦਾ ਜਾਪ ਕਰਦਾ, ਪਰਮਾਤਮਾ ਦਾ ਨਾਮ ਜਪਦਾ, ਉਹਦੇ ਮੁਖ ਵਿੱਚ ਰਾਮ ਕਹਿੰਦੇ ਨੇ, ਉਹਦੇ ਫਿਰ ਹਿਰਦੇ ਵਿੱਚ ਰਾਮ ਨੇ ਆਉਣਾ ਹੀ ਹੋਇਆ। ਰਾਮ ਉਹ ਜੋ ਹਰ ਜਗ੍ਹਾ ਰਮਿਆ ਹੋਇਆ। ਰਮਿਆ ਕੌਣ ਹੋਇਆ? ਪਰਮਾਤਮਾ, ਜੋ ਹਰ ਇੱਕ ਜਗ੍ਹਾ ਤੇ ਵਿਆਪਕ ਹੈ। ਵਾਹਿਗੁਰੂ ਜੀ, ਵਾਹਿਗੁਰੂ ਜੀ। ਗੌੜੀ ਕਬੀਰ ਜੀ, ਵੇਦ ਕੀ ਪੁੱਤਰੀ ਸਿਮਰਤ ਪਾਈ, ਸਾਂਕਲ ਜੇਵਰੀ ਲੈ ਹੈ ਆਈ। ਕਹਿੰਦੇ ਭਾਈ ਜਿਹੜੀਆਂ ਸਿਮਰਤੀਆਂ ਨੇ ਇਹ ਵੇਦ ਵਿੱਚੋਂ ਪੈਦਾ ਹੋਈਆਂ ਨੇ। ਜਿਹੜੇ ਵੇਦ ਨੇ ਨਾ, ਉਹਨਾਂ ਦੇ ਛੋਟੇ ਸਰੂਪ ਫਿਰ ਸਿਮਰਤੀਆਂ ਲਿਖੀਆਂ ਹੋਈਆਂ ਨੇ, ਉਪਨਿਸ਼ਦ ਲਿਖੇ ਹੋਏ ਨੇ ਇਸ ਤਰ੍ਹਾਂ ਨੇ। ਫਿਰ ਕਹਿੰਦੇ ਜਿਹੜੀ ਇਹ ਪੁੱਤਰੀ ਆ ਵੇਦ ਦੀ ਸਿਮਰਤੀ, ਕਹਿੰਦੇ ਇਹ ਤਾਂ ਹੋਰ ਜਿਵੇਂ ਪੈਰਾਂ 'ਚ ਪਾਉਣ ਵਾਲੀ ਜੰਜੀਰ ਲੈ ਕੇ ਆਈ ਆ। ਉਹ ਕਾਹਦੀਆਂ? ਜਿੱਦਾਂ ਪਾਪ ਪੁੰਨ ਦੀਆਂ, ਕਰਮ ਕਾਂਡਾਂ ਦੀਆਂ ਜਿਹੜੀਆਂ ਗੱਲਾਂ ਇਹ 'ਚ ਲਿਖੀਆਂ ਹੋਈਆਂ ਨੇ। ਆਪਨ ਨਗਰ ਆਪ ਤੇ ਬਾਧਿਆ, ਮੋਹ ਕੈ ਫਾਦ ਕਾਲ ਸਰ ਸਾਂਧਿਆ। ਕਹਿੰਦੇ ਜਿਹੜੀ ਇਹ ਸਿਮਰਤੀਆਂ ਨੇ, ਕਹਿੰਦੇ ਇਹਨਾਂ ਨੇ ਮਤਲਬ ਆਪ ਹੀ ਸਾਰੇ ਜਿਹੜੇ ਇਹ ਕੀਤੇ ਹੋਏ ਨੇ ਕਿ ਇਹ ਪਾਪ ਆ, ਇਹ ਪੁੰਨ ਆ, ਕਰਮ ਕਾਂਡ ਨੇ, ਇਹ ਇਹਨਾਂ ਦੇ ਵਿੱਚ ਕਹਿੰਦੇ ਆਪ ਹੀ ਜੀਵ ਨੂੰ ਕਹਿੰਦੇ ਜਿਵੇਂ ਨਾ ਇੱਕ ਤਰ੍ਹਾਂ ਦੀ ਜੇਲ੍ਹ ਵਿੱਚ ਬੰਦ ਕਰ ਲਿਆ। ਰਹਾਉ। ਕੱਟੀ ਨਾ ਕਟੈ ਟੂਟ ਨਹਿ ਜਾਈ, ਸਾ ਸਾਪਨ ਹੋਏ ਜਗ ਕੋ ਖਾਈ। ਕਹਿੰਦੇ ਜਿਹੜੇ ਇਹਨਾਂ ਦੇ ਵੇਦ ਸਿਮਰਤੀਆਂ ਦੇ ਇਹ ਬੰਧਨ ਜਿਹੜੇ ਪਾਏ ਹੋਏ ਨੇ, ਫਾਹੀਆਂ ਪਾਈਆਂ ਹੋਈਆਂ ਨੇ, ਇਹ ਕਹਿੰਦੇ ਇਹਨਾਂ ਨੂੰ ਮੰਨਣ ਵਾਲਿਆਂ ਦੇ ਲਈ ਇਸ ਤਰ੍ਹਾਂ ਹੀ ਹੋਈਆਂ ਨੇ ਜਿਵੇਂ ਸੱਪਣੀਆਂ ਆਪਣੇ ਬੱਚਿਆਂ ਨੂੰ ਵੀ ਆਪ ਖਾ ਲੈਂਦੀ ਆ। ਕਹਿੰਦੇ ਵੀ ਇਹ ਜਿਵੇਂ ਇਹਨਾਂ ਨੂੰ ਕੁਰਾਹੇ ਪਾ ਰਹੇ ਨੇ, ਇਹਨਾਂ ਨੂੰ ਮੰਨ ਇਹਨਾਂ ਨੂੰ ਮੰਨਣ ਵਾਲਿਆਂ ਨੂੰ ਹੀ ਆਪ ਕੁਰਾਹੇ ਪਾ ਰਹੇ ਨੇ। ਕਹਿੰਦੇ ਵੀ ਅਸਲੀਅਤ ਨਹੀਂ ਹੈਗੀ ਦੱਸਦੇ ਜ਼ਿੰਦਗੀ ਦੀ। ਹਮ ਦੇਖਤ ਜਿਨ ਸਭ ਜਗ ਲੂਟਿਆ, ਕਹੋ ਕਬੀਰ ਮੈਂ ਰਾਮ ਕਹਿ ਛੂਟਿਆ।
ਕਹਿੰਦੇ ਜਿਹੜੀ ਇਹ ਮਾਇਆ ਹੈਗੀ ਆ, ਦੇਖਦਿਆਂ ਦੇਖਦਿਆਂ ਕਬੀਰ ਜੀ ਕਹਿੰਦੇ ਨੇ ਵੀ ਇਹ ਮਾਇਆ ਨੇ ਤੇ ਜਿਹੜੀ ਇਹ ਸਿਮਰਤੀਆਂ ਨੇ, ਜਿਹੜੇ ਸਾਰੇ ਮਤਲਬ ਦੱਸੇ ਹੋਏ ਨੇ ਕਰਮ ਕਾਂਡ ਵਗੈਰਾ, ਵੀ ਇਹ ਸਾਰੇ ਜੱਗ ਨੂੰ ਇਹਨਾਂ ਨੇ ਕਹਿੰਦੇ ਜਿਵੇਂ ਲੁੱਟ ਲਿਆ ਹੁੰਦਾ। ਕਹਿੰਦੇ ਪਰ ਕਹਿੰਦੇ ਕਬੀਰ ਨੇ ਪਰਮਾਤਮਾ ਦਾ ਨਾਂ ਲਿਆ ਤੇ ਪਰਮਾਤਮਾ ਦਾ ਨਾਂ ਲੈ ਕੇ ਸਾਰੇ ਬੰਧਨਾਂ ਚੋਂ ਕਬੀਰ ਨਿਕਲ ਗਿਆ। ਗੌੜੀ ਕਬੀਰ ਜੀ ਦੇ ਮੁਹਾਰ ਲਗਾਮ ਪਹਿਰਾਵੋ, ਸਗਲ ਤਜੀਨ ਗਗਨ ਦੌਰਾਓ। ਕਹਿੰਦੇ ਜਿੱਦਾਂ ਮੈਂ ਤਾਂ ਆਪਣੇ ਮਨ ਰੂਪੀ ਘੋੜੇ ਨੂੰ ਕਹਿੰਦੇ ਵੀ ਜਿੱਦਾਂ ਪਰਮਾਤਮਾ ਦੇ ਨਾਮ ਦੀ ਇੱਕ ਤਰ੍ਹਾਂ ਦੀ ਲਗਾਮ ਦਿੱਤੀ ਹੋਈ ਆ, ਤੇ ਉਸ ਤਰ੍ਹਾਂ ਕਹਿੰਦੇ ਵੀ ਮੈਂ ਇਹਨੂੰ ਸੋਚ ਵਿਚਾਰ ਦੇ ਵਿੱਚ ਰੱਖਦਾ ਹੈਗਾ ਆਪਣੇ ਮਨ ਨੂੰ। ਇਸ ਤਰ੍ਹਾਂ ਕਹਿੰਦੇ ਵੀ ਮੈਂ ਇਹਨੂੰ ਜਿਵੇਂ ਆਕਾਸ਼ ਦੀ ਸੈਰ ਕਰਾਉਂਦਾ ਹੈਗਾ ਵੀ ਬੈਕੁੰਠ ਦੀ, ਆਪਣੇ ਮਨ ਨੂੰ ਲਗਾਮ ਵਿੱਚ ਰੱਖ ਕੇ ਇਹਨੂੰ ਵਿਕਾਰਾਂ ਤੋਂ, ਮਾਇਆ ਤੋਂ ਲਗਾਮ 'ਚ ਰੱਖਦਾ। ਆਪਣੇ ਵਿਚਾਰ ਅਸਵਾਰੀ ਕੀਜੈ, ਸਹਿਜ ਕੈ ਪਾਵੜੇ ਪਗ ਧਰ ਲੀਜੈ ਰਹਾਉ। ਕਹਿੰਦੇ ਇਸ ਤਰ੍ਹਾਂ ਮੈਂ ਆਪਣਾ ਜਿਹੜਾ ਮਨ ਹੈਗਾ ਇਹਨੂੰ ਜਿਹੜੀ ਸਹਿਜ ਰੂਪੀ ਕਹਿੰਦੇ ਰਕ ਰਕਾਬ ਆ ਉਹਦੇ ਵਿੱਚ ਪੈਰ ਇਹਦੇ ਰੱਖਦਾ, ਫਿਰ ਕਹਿੰਦੇ ਵੀ ਮੈਂ ਇਹਨੂੰ ਬੈਕੁੰਠ ਦੀ ਕਹਿੰਦੇ ਸੈਰ ਕਰਾਉਣਾ। ਚੱਲ ਰੇ ਬੈਕੁੰਠ ਤੁਝੈ ਲੈ ਤਾਰੂੰ, ਹਿਚੇ ਤਾਂ ਪ੍ਰੇਮ ਕੇ ਚਾਬਕ ਮਾਰੂੰ। ਕਹਿੰਦੇ ਇਸ ਤਰ੍ਹਾਂ ਵੀ ਜਿਹੜਾ ਮੇਰਾ ਮਨ ਹੈਗਾ ਵੀ ਇਹ ਉਹਨੂੰ ਕਾਬੂ ਵਿੱਚ ਰੱਖ ਕੇ ਕਹਿੰਦੇ ਵੀ ਫਿਰ ਮੈਂ ਇਹਨੂੰ ਬੈਕੁੰਠ ਦਿਖਾਉਣਾ, ਪਰ ਕਹਿੰਦੇ ਵੀ ਜੇ ਇਹ ਕਿਤੇ ਅੜੀ ਕਰਦਾ ਫਿਰ ਮੈਂ ਇਹਨੂੰ ਪ੍ਰੇਮ ਦੇ ਨਾਲ ਸਮਝਾਉਣਾ। ਕਹਿੰਦੇ ਕਹਿਤ ਕਬੀਰ ਭਲੇ ਅਸਵਾਰਾ, ਵੇਦ ਕਤੇਬ ਤੇ ਰਹੇ ਨਿਰਾਰਾ। ਕਹਿੰਦੇ ਕਬੀਰ ਕਹਿੰਦੇ ਨੇ ਵੀ ਇਸ ਤਰ੍ਹਾਂ ਦੇ ਜਿਹੜੇ ਸੇਵਕ ਜਨ ਨੇ ਵੀ ਉਹ ਭਲੇ ਅਸਵਾਰ ਨੇ, ਮਨ ਰੂਪੀ ਘੋੜੇ 'ਤੇ ਸਵਾਰੀ ਕਰਨ ਵਾਲੇ, ਜੋ ਆਪਣੇ ਮਨ ਨੂੰ ਸਮਝਾ ਕੇ ਰੱਖਦੇ ਨੇ, ਤੇ ਨਾਲੇ ਉਹ ਫਿਰ ਜਿਹੜੇ ਵੇਦਾਂ ਕਤੇਬਾਂ ਦੇ ਕਹਿੰਦੇ ਜਿਹੜੇ ਵਾਧੂ ਦੇ ਵਿਵਾਦ ਨੇ, ਝਗੜੇ ਨੇ, ਉਹਨਾਂ ਤੋਂ ਕਹਿੰਦੇ ਨਿਰਲੇਪ ਰਹਿੰਦੇ ਨੇ। ਗੌੜੀ ਕਬੀਰ ਜੀ ਜਿਹ ਮੁਖ ਪਾਂਚੋਂ ਅੰਮ੍ਰਿਤ ਖਾਏ, ਤਿਹ ਮੁਖ ਦੇਖਤ ਲੂਕਟ ਲਾਏ। ਕਹਿੰਦੇ ਉਹ ਮੁਖ ਜਦੋਂ ਇਨਸਾਨ ਜੀਂਦਾ ਹੁੰਦਾ, ਪੰਜੇ ਕਹਿੰਦੇ ਜਿਹੜੇ ਅੰਮ੍ਰਿਤ ਨੇ ਇਹ ਗਿਣੇ ਜਾਂਦੇ ਨੇ, ਦੁੱਧ, ਦਹੀਂ, ਖੰਡ, ਘਿਓ, ਸ਼ਹਿਦ, ਕਹਿੰਦੇ ਵੀ ਇਹ ਖਾਂਦਾ। ਪਰ ਕਹਿੰਦੇ ਉਹੀ ਮੁਖ ਜਦੋਂ ਜੀਵ ਦੀ ਮੌਤ ਹੋ ਜਾਂਦੀ ਆ, ਫਿਰ ਉਸੇ ਹੀ ਮੁਖ ਨੂੰ ਕਹਿੰਦੇ ਸਾੜ ਦਿੱਤਾ ਜਾਂਦਾ ਅੱਗ ਲਾ ਕੇ। ਇੱਕ ਦੁੱਖ ਰਾਮ ਰਾਏ ਕਾਟੋ ਮੇਰਾ, ਅਗਨ ਦਹੇ ਅਰ ਗਰਭ ਬਸੇਰਾ ਰਹਾਓ। ਕਹਿੰਦੇ ਹੇ ਪਰਮਾਤਮਾ ਜੀ, ਮੇਰਾ ਇੱਕ ਦੁੱਖ ਇਹ ਕੱਟ ਦਿਓ ਵੀ ਨਾ ਤਾਂ ਮੈਨੂੰ ਮਾਇਆ ਦੀ ਤ੍ਰਿਸ਼ਨਾ ਦੀ ਅੱਗ ਰਹੇ, ਨਾ ਹੀ ਮੇਰਾ ਜਨਮ ਮਰਨ ਦਾ ਚੱਕਰ ਬਣੇ।
ਕਾਇਆ ਬਿਗੂਤੀ ਬਹੁ ਬਿਧ ਪਾਤੀ, ਕੋ ਜਾਰੇ ਕੋ ਗਾਡ ਲੇ ਮਾਟੀ। ਫਿਰ ਕਹਿੰਦੇ ਕੀ ਹੁੰਦਾ, ਜਦੋਂ ਇਨਸਾਨ ਦੀ ਮੌਤ ਹੁੰਦੀ ਹੈ, ਕਈ ਤਰੀਕਿਆਂ ਨਾਲ ਸਰੀਰ ਨੂੰ ਭਸਮ ਕੀਤਾ ਜਾਂਦਾ। ਕੋਈ ਕਹਿੰਦੇ ਉਹਨੂੰ ਅੱਗ ਨਾਲ ਸਾੜਦਾ, ਕੋਈ ਕਹਿੰਦੇ ਉਹਨੂੰ ਧਰਤੀ 'ਚ ਦਬਾਉਂਦੇ ਨੇ, ਹੈ ਨਾ। ਕਹੋ ਕਬੀਰ ਹਰ ਚਰਨ ਦਿਖਾਵੋ, ਪਾਛੇ ਤੇ ਜਮ ਕਿਉ ਨਾ ਪਠਾਵੋ। ਕਹਿੰਦੇ ਹੇ ਪਰਮੇਸ਼ਰ ਜੀ, ਇੱਕ ਕਹਿੰਦੇ ਮੇਰੀ ਇੱਛਾ ਪੂਰੀ ਕਰ ਦਿਓ, ਕਹਿੰਦੇ ਆਪਣੇ ਚਰਨਾਂ ਦਾ ਦੀਦਾਰ ਕਰਾ ਦਿਓ, ਫਿਰ ਪਿੱਛੋਂ ਤੋਂ ਚਾਹੇ ਕਹਿੰਦੇ ਫਿਰ ਜਮ ਦੇ ਹੀ ਵਸ ਪਾ ਦਿਓ। ਗੌੜੀ ਕਬੀਰ ਜੀ, ਆਪੇ ਪਾਵਕ ਆਪੇ ਪਵਨਾ, ਜਾਰੈ ਖਸਮ ਤ ਰਾਖੇ ਕਵਨਾ। ਕਹਿੰਦੇ ਪਰਮਾਤਮਾ ਹਰ ਇੱਕ ਚੀਜ਼ ਦਾ ਵਿੱਚ ਆ, ਅੱਗ ਵਿੱਚ ਵੀ ਉਹੀ ਵਰਤ ਰਿਹਾ, ਹਵਾ 'ਚ ਵੀ ਉਹੀ ਵਰਤ ਰਿਹਾ। ਕਹਿੰਦੇ ਜੇ ਪਰਮਾਤਮਾ ਹੀ ਸਾਨੂੰ ਇਹ ਹੋਏ ਕਿ ਵੀ ਜੀਵ ਨੂੰ ਸਾੜਨਾ ਹੈਗਾ, ਤਾਂ ਫਿਰ ਉਹਨੂੰ ਰੱਖ ਕੌਣ ਸਕਦਾ? ਜੇ ਪਰਮਾਤਮਾ ਹੀ ਸਾਨੂੰ ਮਾਰਨਾ ਚਾਹੇ ਤਾਂ ਬਚਾ ਕੌਣ ਰੱਖ ਸਕਦਾ, ਹੈ ਨਾ? ਰਾਮ ਜਪਤ ਤਨ ਜਰ ਕੀ ਨ ਜਾਏ, ਰਾਮ ਨਾਮ ਚਿਤ ਰਿਹਾ ਸਮਾਏ। ਰਹਾਓ। ਕਹਿੰਦੇ ਮੈਨੂੰ ਤਾਂ ਇਹ ਆ ਕਿ ਮੈਂ ਰਾਮ ਦਾ ਨਾਮ ਜਪਣਾ, ਪਰਮਾਤਮਾ ਦਾ ਨਾਮ ਲੈਣਾ। ਕਹਿੰਦੇ ਪਰਮਾਤਮਾ ਦਾ ਨਾਮ ਲੈਂਦਿਆਂ ਚਾਹੇ ਮੇਰਾ ਕਹਿੰਦੇ ਸਰੀਰ ਭਸਮ ਹੀ ਕਿਉਂ ਨਾ ਹੋ ਜਾਏ। ਕਾਕੋ ਜਰੈ ਕਾਹੇ ਹੋਏ ਹਾਨ, ਨਟ ਵਟ ਖੇਲੈ ਸਾਰਿੰਗ ਪਾਣ। ਕਹਿੰਦੇ ਜੇ ਆਪਾਂ ਇੱਦਾਂ ਵੀ ਕਹਿ ਦਈਏ ਵੀ ਮੇਰੇ ਮੈਂ ਭਗਤੀ ਕਰਨੀ ਹੈ, ਚਾਹੇ ਮੇਰੇ ਸਰੀਰ ਦਾ ਕੁਛ ਵੀ ਹੋ ਜਾਵੇ, ਕਹਿੰਦੇ ਫਿਰ ਜੇ ਸਰੀਰ ਸੜਦਾ ਤਾਂ ਕੀ ਲਾਭ ਆ, ਕੀ ਹਾਨੀ ਆ, ਉਹਦੇ 'ਚ ਕੌਣ ਮਰਿਆ ਕੌਣ ਜੀਵਿਆ? ਕਿਉਂਕਿ ਕਹਿੰਦੇ ਹਰ ਇੱਕ ਜਗ੍ਹਾ 'ਤੇ ਹੈ ਹੀ ਪਰਮਾਤਮਾ। ਇਹ ਤਾਂ ਪਰਮਾਤਮਾ ਦੀ ਇੱਕ ਖੇਡ ਆ। ਕਹਿੰਦੇ ਜਿੱਦਾਂ ਨਟ ਵਾਲਿਆਂ ਦੀ ਖੇਡ ਹੁੰਦੀ ਆ, ਬਾਜੀ ਵਾਲਿਆਂ ਦੀ, ਪਰਮਾਤਮਾ ਹੀ ਜਦ ਹਰ ਇੱਕ ਜਗ੍ਹਾ 'ਤੇ, ਫਿਰ ਕਹਿੰਦੇ ਕੌਣ ਮੋਇਆ ਕੌਣ ਜੀਵਿਆ, ਉਹ ਹਰ ਇੱਕ ਜਗ੍ਹਾ 'ਤੇ ਹੈ ਹੀ ਉਹ ਆ ਜਦ। ਕਹੋ ਕਬੀਰ ਅੱਖਰ ਦੋਏ ਭਾਖ, ਹੋਏਗਾ ਖਸਮ ਤਾਂ ਲੇਗਾ ਰਾਖ। ਕਹਿੰਦੇ ਕਬੀਰ ਸਭ ਕੁਛ ਛੱਡ ਕੇ ਬਸ ਤੂੰ ਇਕੱਲਾ ਉਹਦਾ ਪਰਮਾਤਮਾ ਦਾ ਨਾਂ ਲਈ ਚੱਲ, ਫਿਰ ਆਪਦੀ ਪਰਮ ਪਰਮਾਤਮਾ ਆਪਣੀ ਰਜ਼ਾ ਦੇ ਵਿੱਚ ਤੈਨੂੰ ਆਪ ਹੀ ਰੱਖੇਗਾ। ਵਾਹਿਗੁਰੂ ਜੀ, ਵਾਹਿਗੁਰੂ ਜੀ। ਗੌੜੀ ਕਬੀਰ ਜੀ ਦੁਪਦੇ। ਨਾ ਮੈਂ ਜੋਗ ਧਿਆਨ ਚਿਤ ਲਾਇਆ, ਬਿਨ ਬੈਰਾਗ ਨ ਛੂਟ ਸਮਾਇਆ।
ਕਹਿੰਦੇ ਮੈਂ ਜੋਗੀਆਂ ਵਾਂਗ ਧਿਆਨ 'ਚ ਵੀ ਨਹੀਂ ਚਿੱਤ ਲਾਇਆ, ਕਿਉਂਕਿ ਧਿਆਨ ਵਿੱਚ ਚਿੱਤ ਲਾਇਆ ਬੈਰਾਗ ਨਹੀਂ ਆਉਂਦਾ। ਜੇ ਬੈਰਾਗ ਨਹੀਂ ਆਉਂਦਾ ਤਾਂ ਫਿਰ ਮਾਇਆ ਤੋਂ ਛੁਟਕਾਰਾ ਨਹੀਂ ਹੁੰਦਾ। ਜੇ ਮਾਇਆ ਵੱਲੋਂ ਬੈਰਾਗ ਨਹੀਂ ਆਇਆ ਫਿਰ ਮਾਇਆ ਛੁੱਟਦੀ ਨਹੀਂ ਗੀ। ਕੈਸੇ ਜੀਵਨ ਹੋਏ ਹਮਾਰਾ, ਜਬ ਨਾ ਹੋਏ RAM ਨਾਮ ਆਧਾਰਾ। ਰਹਾਓ। ਫਿਰ ਕਬੀਰ ਜੀ ਕਹਿੰਦੇ ਨੇ ਜਦੋਂ ਤੱਕ ਅਸੀਂ RAM ਦੇ ਨਾਮ ਨੂੰ, ਪਰਮਾਤਮਾ ਦੇ ਨਾਮ ਨੂੰ ਆਪਣੇ ਜੀਵਨ ਦਾ ਆਧਾਰ ਨਾ ਬਣਾਈਏ, ਸਹਾਰਾ ਨਾ ਬਣਾਈਏ, ਤਾਂ ਇਹਦੇ ਤੋਂ ਬਿਨਾਂ ਸਾਡਾ ਜੀਵਨ ਕਿਵੇਂ ਹੋ ਸਕਦਾ? ਕਹੋ ਕਬੀਰ ਖੋਜੋ ਅਸਮਾਨ, RAM ਸਮਾਨ ਨ ਦੇਖੋ ਆਨ। ਕਬੀਰ ਜੀ ਕਹਿੰਦੇ ਵੀ ਮੈਂ ਸਾਰਾ ਸੰਸਾਰ ਮਤਲਬ ਪਰਖਿਆ, ਕਹਿੰਦੇ ਖੋਜਿਆ, ਕਹਿੰਦੇ ਅਸਮਾਨ ਤੱਕ ਖੋਜਿਆ, ਪਰ ਕਹਿੰਦੇ ਪਰਮਾਤਮਾ ਦੇ ਨਾਮ ਦੇ ਬਰਾਬਰ ਦੀ ਕੋਈ ਚੀਜ਼ ਨਹੀਂ ਦੇਖੀ। ਵਾਹਿਗੁਰੂ ਜੀ, ਵਾਹਿਗੁਰੂ। ਗੌੜੀ ਕਬੀਰ ਜੀ, ਜਿਹ ਸਿਰ ਰਚ ਰਚ ਬਾਦਤ ਪਾਗ, ਸੋ ਸਿਰ ਚੁੰਚ ਸਵਾਰੈ ਕਾਗ। ਇਸ ਤਨ ਧਨ ਕੋ ਕਿਆ ਗਰਵਈਆ, RAM ਨਾਮ ਕਾਹੇ ਨ ਦ੍ਰਿੜੀਆ। ਰਹਾਓ। ਕਹਿੰਦੇ ਵੀ ਤੂੰ ਇਸ ਤਨ ਦਾ ਤੇ ਧਨ ਦਾ ਕੀ ਗਰਵ ਕਰਦਾ ਇਨਸਾਨ। ਕਹਿੰਦੇ ਜਿਸ ਸਿਰ ਦੇ ਉੱਪਰ ਤੂੰ ਬੜੀ ਸਜਾ ਸਜਾ ਕੇ ਪੱਗ ਬੰਨ੍ਹਦਾ ਸੀ, ਮੌਤ ਤੋਂ ਬਿਨਾਂ ਉਸ ਸਰੀਰ ਨੂੰ ਫਿਰ ਕਾਂ ਚੁੰਝਾਂ ਦੇ ਨਾਲ ਸਵਾਰਦੇ ਆ। ਕਹਿੰਦੇ ਕਿਉਂ ਗਰਵ ਕਰਦਾ, ਪਰਮਾਤਮਾ ਦਾ ਨਾਂ ਕਿਉਂ ਨਹੀਂ ਲੈਂਦਾ? ਕਹਿੰਦੇ ਕਹਿਤ ਕਬੀਰ ਸੁਨੋ ਮਨ ਮੇਰੇ, ਇਹੀ ਹਵਾਲ ਹੋਏਗੇ ਤੇਰੇ। ਗੌੜੀ ਗੁਆਰੇਰੀ ਕੇ ਪਦੇ ਪੈਂਤੀਸ। ਕਬੀਰ ਜੀ ਦੇ ਇਹ ਰਾਗ ਗੌੜੀ ਗੁਆਰੇਰੀ ਦੇ ਵਿੱਚ ਪੈਂਤੀ ਪਦੇ ਸੀ ਜਿਹੜੇ ਸੰਪੂਰਨ ਹੋਏ ਨੇ। ਕਬੀਰ ਜੀ ਕਹਿੰਦੇ ਨੇ ਹੇ ਮੇਰੇ ਮਨ, ਕਹਿੰਦੇ ਕਿਉਂ ਤੂੰ ਕਿਉਂ ਨਹੀਂ ਸੁਣਦਾ, ਕਹਿੰਦੇ ਕਿਉਂ ਗਰਵ ਕਰਦਾ? ਕਹਿੰਦੇ ਜਿਸ ਤਰ੍ਹਾਂ ਕਹਿੰਦੇ ਆ ਪਹਿਲੀ ਤੁਕ ਵਿੱਚ ਕਿਹਾ ਨਾ ਕਿ ਵੀ ਪੱਗ ਬੜੀ ਸੋਹਣੀ ਬੰਨ੍ਹਦਾ ਸੀ, ਹੁਣ ਦੇਖ ਲਾ ਮੌਤ ਤੋਂ ਬਾਅਦ ਕਿਵੇਂ ਕਾਂ ਚੁੰਝਾਂ ਮਾਰਦੇ ਨੇ, ਇਹੀ ਤੇਰਾ ਹਾਲ ਹੋਣਾ। ਕਹਿੰਦੇ ਕਿਉਂ ਨਹੀਂ ਤੂੰ ਸੁਣਦਾ, ਕਿਉਂ ਨਹੀਂ ਕਹਿੰਦੇ ਰਾਮ ਦਾ ਪਰਮਾਤਮਾ ਦਾ ਨਾਮ ਜਪਦਾ? ਕਹਿੰਦੇ ਫਿਰ ਕਹਿੰਦੇ ਤੇਰਾ ਇਹ ਹਾਲ ਨਹੀਂ ਹੋਊਗਾ, ਫਿਰ ਤੂੰ ਪਰਮਾਤਮਾ ਦੇ ਵੱਲੋਂ ਮੁਕਤ ਹੋ ਜਾਏਗਾ, ਪਰਮਾਤਮਾ ਦੇ ਚਰਨਾਂ ਵਿੱਚ ਸਮਾਵੇਂਗਾ, ਫਿਰ ਤੇਰਾ ਜਿਹੜਾ ਜਨਮ ਮਰਨ ਦਾ ਚੱਕਰ ਖਤਮ ਹੋ ਜਾਊਗਾ।
ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਦੀਆਂ ਅਣਜਾਣ ਸਮਝ ਕੇ ਬਖਸ਼ਣੀਆਂ ਸਤਿਗੁਰੂ ਜੀ। ਅੱਗੇ ਤੋਂ ਸੁਮੱਤ ਦਿਓ ਪਰਮੇਸ਼ਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।